ਹਾਸਾ ਵੀ ਆਉਂਦਾ, ਕਈ ਜਣੇ ਗਾਣੇ ਦੇ ਵਿੱਚ ਕਹੀ ਜਾਂਦੇ ਕਿ ਬਾਈ ਆਪਾਂ 2 ਮਿੰਟ ਤੇ 10 ਸਕਿੰਟ ਤੇ ਜਾ ਕੇ ਗਾਣਾ ਸੁਣਦੇ ਹਾਂ ਜੋ ਬਾਈ ਦਾ ਪਾਰਟ ਹੁੰਦਾ ਨਾ। ਮੈਂ ਵੀ ਤੁਹਾਡੇ ਵਾਂਗੂ ਹੀ ਹਾਂ ਭੈਣ ਭਰਾਵੋ, ਮੈਂ ਵੀ ਜਿਵੇਂ ਤੁਸੀਂ ਬਾਈ ਨੂੰ ਸਟਾਰ ਮੰਨਦੇ ਹੋ ਨਾ, ਮੈਂ ਵੀ ਬਾਈ ਨੂੰ ਸਟਾਰ ਹੀ ਮੰਨਦਾ ਸੀਗਾ। ਮੈਂ ਵੀ ਅੱਧਾ ਕਈ ਵਾਰੀ ਪਾਰਟ ਹੁੰਦਾ ਕਿ ਮੈਂ ਅੱਧਾ ਪਾਰਟ ਘੱਟ ਹੀ ਸੁਣਦਾ ਤੇ ਬਾਈ ਦੇ ਪਾਰਟ ਕੋਲ ਜਾਂਦਾ ਨਾ। ਬਟ ਗੱਲ ਇਹ ਆ ਕਿ ਮੈਂ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੀ ਦੁਨੀਆ ਮੇਰਾ ਪਾਰਟ ਸਕਿਪ ਕਰ ਲਵੇ, ਮੈਨੂੰ ਕੋਈ ਫਰਕ ਨਹੀਂ ਪੈਣਾ, ਹਨਾ। ਮੈਨੂੰ ਤਾਂ ਨਹੀਂ ਫਰਕ ਪੈਣਾ ਕਿ ਜਿਹੜਾ ਮੇਰਾ ਭਰਾ ਸੀਗਾ ਉਹਨੇ ਮੇਰਾ ਪਾਰਟ ਕਿਤੇ ਨਹੀਂ ਸਕਿਪ ਕੀਤਾ, ਹਨਾ। ਉਹ ਤਾਂ ਬਾਈ ਨੇ ਮੇਰੇ ਧੱਕੇ ਨਾਲ ਗਾਣੇ 'ਚ ਵਰਸ ਪਵਾਇਆ ਮੈਥੋਂ। ਜਿਹੜੇ ਜਿਹੜੇ ਗਾਣੇ 'ਚ ਮੈਂ ਆਖਿਆ ਕਿ ਬਾਈ ਮੈਂ ਰੈਪ ਵੀ ਨਹੀਂ ਕਰਨਾ, ਮੈਂ ਕਿਹਾ ਤੇਰਾ ਗਾਣਾ ਬਹੁਤ ਸੋਹਣਾ ਬਣਿਆ, ਆਪਾਂ ਨੂੰ ਰੈਪ ਪਾ ਕੇ ਖਰਾਬ ਨਾ ਕਰੀਏ। ਬਾਈ ਨੇ ਆਖਿਆ ਸਨੀ ਤੂੰ ਰੈਪ ਪਾਉਣਾ। ਉਹਨੇ 5 ਵਾਰੀ ਮੈਨੂੰ ਫੋਨ ਲਾਉਣਾ, 10 ਵਾਰੀ ਫੋਨ ਲਾਉਣਾ ਕਿ ਬਾਈ ਤੂੰ ਆਦਾ ਰੈਪ ਨਹੀਂ ਪਾਇਆ ਹਜੇ ਤੱਕ। ਫੋਰਗੇਟ ਅਬਾਊਟ ਗਾਣੇ ਵਿੱਚ ਬਾਈ ਨੇ ਧੱਕੇ ਨਾਲ ਪਵਾਇਆ, ਧੱਕੇ ਜੋ ਭਰਾਵਾਂ ਦੇ ਤੌਰ ਤੇ, ਹਨਾ। ਸੋ ਮੈਨੂੰ ਕੋਈ ਇਤਰਾਜ਼ ਨਹੀਂ, ਦੁਨੀਆ ਜੋ ਮਰਜ਼ੀ ਕਹੇ, ਠੀਕ ਹੈ, ਸ਼ੁਗਲ ਕਰਦੇ ਆਪਾਂ ਸਾਰੇ ਇੱਕ ਦੂਜੇ ਨਾਲ, ਹਨਾ। ਮੈਨੂੰ ਤਾਂ ਆਪ ਹਾਸਾ ਆਉਂਦਾ ਕਈ ਵਾਰੀ, ਬਟ ਮੈਨੂੰ ਇੱਕ ਚੀਜ਼ ਦਾ ਸਕੂਨ ਆ ਕਿ ਮੇਰਾ ਭਰਾ ਸੀਗਾ, ਉਹਨੇ ਮੇਰੀ ਬੇਹੱਦ ਸਪੋਰਟ, ਅਨਲਿਮਿਟਿਡ ਸਪੋਰਟ ਕੀਤੀ ਆ. ਸੋ ਉਹਨੇ ਮੇਰਾ ਪਾਰਟ ਕਿਤੇ ਨਹੀਂ ਸਕਿਪ ਕਰਨਾ ਸੀਗਾ। So I love you guys. ਬਾਕੀ ਅੰਕਲ ਆਂਟੀ ਨੂੰ, ਪੂਰੇ ਸਿੱਧੂ ਪਰਿਵਾਰ ਨੂੰ ਪਹਿਲੀ ਗੱਲ ਤਾਂ ਵਧਾਈਆਂ, ਹਨਾ। ਆਪਣੇ ਪਰਿਵਾਰ 'ਚ ਇੱਕ ਹੋਰ ਸਿੱਧੂ ਆ ਗਿਆ। ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ ਉਹਨਾਂ ਲਈ। ਉਹਨਾਂ ਨੂੰ ਖੁਸ਼ ਦੇਖ ਕੇ ਮੈਂ ਆਪਦੇ ਆਪ ਨੂੰ ਵੀ ਥੋੜਾ ਸਮਝਾਉਣਾ ਪੈਂਦਾ ਕਿ ਬਾਈ ਤੂੰ ਵੀ ਹੁਣ ਥੋੜਾ ਖੁਸ਼ ਰਿਹਾ ਕਰ, ਹਨਾ, ਕਿ 2 ਸਾਲ ਆਪਣੇ ਸਾਰਿਆਂ ਦੇ ਬਹੁਤ ਔਖੇ ਲੰਘੇ ਆ ਸਾਰਿਆਂ ਦੇ, ਮੈਂ ਇਕੱਲਾ ਨਹੀਂ ਨਾ ਪਰਿਵਾਰ ਇਕੱਲਾ, ਤੁਹਾਡੇ ਫੈਨਸ ਵੀ ਬਹੁਤ ਟਾਈਮ ਬਹੁਤ ਔਖਾ ਲੰਘਿਆ। ਹਾਸਾ ਵੀ ਆਉਂਦਾ, ਕਈ ਜਣੇ ਗਾਣੇ ਦੇ ਵਿੱਚ ਕਹੀ ਜਾਂਦੇ ਕਿ ਬਾਈ ਆਪਾਂ 2 ਮਿੰਟ ਤੇ 10 ਸਕਿੰਟ ਤੇ ਜਾ ਕੇ ਗਾਣਾ ਸੁਣਦੇ ਹਾਂ ਜੋ ਬਾਈ ਦਾ ਪਾਰਟ ਹੁੰਦਾ ਨਾ। ਮੈਂ ਵੀ ਤੁਹਾਡੇ ਵਾਂਗੂ ਹੀ ਹਾਂ ਭੈਣ ਭਰਾਵੋ, ਮੈਂ ਵੀ ਜਿਵੇਂ ਤੁਸੀਂ ਬਾਈ ਨੂੰ ਸਟਾਰ ਮੰਨਦੇ ਹੋ ਨਾ, ਮੈਂ ਵੀ ਬਾਈ ਨੂੰ ਸਟਾਰ ਹੀ ਮੰਨਦਾ ਸੀਗਾ। ਮੈਂ ਵੀ ਅੱਧਾ ਕਈ ਵਾਰੀ ਪਾਰਟ ਹੁੰਦਾ ਕਿ ਮੈਂ ਅੱਧਾ ਪਾਰਟ ਘੱਟ ਹੀ ਸੁਣਦਾ ਤੇ ਬਾਈ ਦੇ ਪਾਰਟ ਕੋਲ ਜਾਂਦਾ ਨਾ। ਬਟ ਗੱਲ ਇਹ ਆ ਕਿ ਮੈਂ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੀ ਦੁਨੀਆ ਮੇਰਾ ਪਾਰਟ ਸਕਿਪ ਕਰ ਲਵੇ, ਮੈਨੂੰ ਕੋਈ ਫਰਕ ਨਹੀਂ ਪੈਣਾ, ਹਨਾ। ਮੈਨੂੰ ਤਾਂ ਨਹੀਂ ਫਰਕ ਪੈਣਾ ਕਿ ਜਿਹੜਾ ਮੇਰਾ ਭਰਾ ਸੀਗਾ ਉਹਨੇ ਮੇਰਾ ਪਾਰਟ ਕਿਤੇ ਨਹੀਂ ਸਕਿਪ ਕੀਤਾ, ਹਨਾ। ਉਹ ਤਾਂ ਬਾਈ ਨੇ ਮੇਰੇ ਧੱਕੇ ਨਾਲ ਗਾਣੇ 'ਚ ਵਰਸ ਪਵਾਇਆ ਮੈਥੋਂ। ਜਿਹੜੇ ਜਿਹੜੇ ਗਾਣੇ 'ਚ ਮੈਂ ਆਖਿਆ ਕਿ ਬਾਈ ਮੈਂ ਰੈਪ ਵੀ ਨਹੀਂ ਕਰਨਾ, ਮੈਂ ਕਿਹਾ ਤੇਰਾ ਗਾਣਾ ਬਹੁਤ ਸੋਹਣਾ ਬਣਿਆ, ਆਪਾਂ ਨੂੰ ਰੈਪ ਪਾ ਕੇ ਖਰਾਬ ਨਾ ਕਰੀਏ। ਬਾਈ ਨੇ ਆਖਿਆ ਸਨੀ ਤੂੰ ਰੈਪ ਪਾਉਣਾ। ਉਹਨੇ 5 ਵਾਰੀ ਮੈਨੂੰ ਫੋਨ ਲਾਉਣਾ, 10 ਵਾਰੀ ਫੋਨ ਲਾਉਣਾ ਕਿ ਬਾਈ ਤੂੰ ਆਦਾ ਰੈਪ ਨਹੀਂ ਪਾਇਆ ਹਜੇ ਤੱਕ। ਫੋਰਗੇਟ ਅਬਾਊਟ ਗਾਣੇ ਵਿੱਚ ਬਾਈ ਨੇ ਧੱਕੇ ਨਾਲ ਪਵਾਇਆ, ਧੱਕੇ ਜੋ ਭਰਾਵਾਂ ਦੇ ਤੌਰ ਤੇ, ਹਨਾ। ਸੋ ਮੈਨੂੰ ਕੋਈ ਇਤਰਾਜ਼ ਨਹੀਂ, ਦੁਨੀਆ ਜੋ ਮਰਜ਼ੀ ਕਹੇ, ਠੀਕ ਹੈ, ਸ਼ੁਗਲ ਕਰਦੇ ਆਪਾਂ ਸਾਰੇ ਇੱਕ ਦੂਜੇ ਨਾਲ, ਹਨਾ। ਮੈਨੂੰ ਤਾਂ ਆਪ ਹਾਸਾ ਆਉਂਦਾ ਕਈ ਵਾਰੀ, ਬਟ ਮੈਨੂੰ ਇੱਕ ਚੀਜ਼ ਦਾ ਸਕੂਨ ਆ ਕਿ ਮੇਰਾ ਭਰਾ ਸੀਗਾ, ਉਹਨੇ ਮੇਰੀ ਬੇਹੱਦ ਸਪੋਰਟ, ਅਨਲਿਮਿਟਿਡ ਸਪੋਰਟ ਕੀਤੀ ਆ. ਸੋ ਉਹਨੇ ਮੇਰਾ ਪਾਰਟ ਕਿਤੇ ਨਹੀਂ ਸਕਿਪ ਕਰਨਾ ਸੀਗਾ। So I love you guys. ਬਾਕੀ ਅੰਕਲ ਆਂਟੀ ਨੂੰ, ਪੂਰੇ ਸਿੱਧੂ ਪਰਿਵਾਰ ਨੂੰ ਪਹਿਲੀ ਗੱਲ ਤਾਂ ਵਧਾਈਆਂ, ਹਨਾ। ਆਪਣੇ ਪਰਿਵਾਰ 'ਚ ਇੱਕ ਹੋਰ ਸਿੱਧੂ ਆ ਗਿਆ।
ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ ਉਹਨਾਂ ਲਈ। ਉਹਨਾਂ ਨੂੰ ਖੁਸ਼ ਦੇਖ ਕੇ ਮੈਂ ਆਪਦੇ ਆਪ ਨੂੰ ਵੀ ਥੋੜਾ ਸਮਝਾਉਣਾ ਪੈਂਦਾ ਕਿ ਬਾਈ ਤੂੰ ਵੀ ਹੁਣ ਥੋੜਾ ਖੁਸ਼ ਰਿਹਾ ਕਰ, ਹਨਾ, ਕਿ 2 ਸਾਲ ਆਪਣੇ ਸਾਰਿਆਂ ਦੇ ਬਹੁਤ ਔਖੇ ਲੰਘੇ ਆ ਸਾਰਿਆਂ ਦੇ। ਮੈਂ ਇਕੱਲਾ ਨਹੀਂ, ਨਾ ਪਰਿਵਾਰ ਇਕੱਲਾ, ਤੁਹਾਡੇ ਫੈਨਸ ਵੀ ਬਹੁਤ ਆ ਟਾਈਮ ਬਹੁਤ ਔਖਾ ਲੰਘਿਆ।